ਖੇਤੋਂ ਆ ਰਿਹਾ ਸੀਗਾ ਇਹ, ਖੇਤੋਂ ਆਉਂਦੇ ਨੂੰ ਪਹਿਲਾਂ ਮੋਟਰਸਾਈਕਲ ਤੇ ਆਉਂਦੇ ਨੂੰ ਗੱਡੀ ਮਾਰੀ, ਗੱਡੀ ਮਾਰ ਕੇ ਲਿਆ ਕੇ ਇਹਨਾਂ ਕੋਲੇ ਕੁਹਾੜੀਆਂ, ਰਾੜ, ਪਿਸਟਲ, ਰਿਵਾਲਵਰ, ਨਜਾਇਜ਼ ਅਸਲੇ। ਪਹਿਲਾਂ ਪਿੰਡ ਦੇ ਬਾਹਰ ਵੀ ਫਾਇਰ ਕਰਕੇ ਆਏ, ਪਿੰਡ ਦੇ ਵਿੱਚ ਵੀ ਫਾਇਰ ਕੀਤੇ ਆ। ਫਿਰ ਉਹਨੂੰ ਜਦੋਂ ਸਿੱਟ ਲਿਆ ਵਿਚਾਰੇ ਨੂੰ ਤੇ ਇਹਦੀਆਂ ਕੁਹਾੜੀ ਨਾਲ ਲੱਤਾਂ ਖਤਮ ਹੀ ਕਰਤੀਆਂ। ਚਿੱਟਾ ਵੇਚਣ ਵਾਲੇ ਤਸਕਰ ਸੀਗੇ, ਇਹ ਕਹਿੰਦੇ ਸੀ ਹਿੱਕ ਦੇ ਜ਼ੋਰ ਤੇ ਜਿਹੜਾ ਚਿੱਟਾ ਵੇਚਾਂਗੇ, ਸਾਨੂੰ ਰੋਕ ਕੇ ਦਿਖਾ ਦਿਓ।
ਸਰਕਾਰ ਤਾਂ ਵਾਅਦੇ ਕਰ ਰਹੀ ਹੈ, ਪ੍ਰੈਸ ਕਾਨਫਰੰਸ ਪੰਜਾਬ ਦਾ ਡੀਜੀਪੀ ਕਰ ਰਿਹਾ ਘੰਟੇ ਘੰਟੇ ਬਾਅਦ, ਅਗੇ ਨਸ਼ਾ ਤਸਕਰ ਬਹੁਤ ਫੜ ਲਏ, ਆਹ ਨਸ਼ਾ ਤਸਕਰ ਸ਼ਰੇਆਮ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਨੇ।
ਰਾਤ ਜਦੋਂ ਪੁਲਿਸ ਇਹਦੇ ਪਿਓ ਇਹਨਾਂ ਦੇ ਘਰੇ ਪਹੁੰਚੀ ਹੈ ਨਾ, ਇਹਦਾ ਪਿਓ ਉੱਥੇ ਪੁਲਿਸ ਨੂੰ ਕਹਿੰਦਾ ਅਸੀਂ ਤਾਂ ਪੁਲਿਸ ਨੂੰ 20,000 ਦਿੰਦੇ ਹਾਂ, ਤੁਸੀਂ ਸਾਨੂੰ ਫੜਨ ਆ ਗਏ। ਇੱਥੋਂ ਤੱਕ ਹਾਲਾਤ ਹੋਏ ਪਏ ਨੇ ਬਾਈ। ਸਾਰੇ ਪਿੰਡ ਦਾ ਰੌਲਾ, ਪਿੰਡ ਦੀ ਜਵਾਨੀ ਦਾ ਰੌਲਾ, ਪਿੰਡ ਦੀਆਂ ਧੀਆਂ ਭੈਣਾਂ ਦਾ ਰੌਲਾ। ਕੱਲ੍ਹ ਨੂੰ ਇਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣਗੇ, ਸਾਡੇ ਘਰਾਂ 'ਚ ਵੜਨਗੇ ਇਹ ਲੋਕ, ਜੇ ਅੱਜ ਸਰਕਾਰਾਂ ਨੇ ਨਾ ਨੱਥ ਪਾਈ ਤਾਂ।
ਇੱਕ ਪਾਸੇ ਪੰਜਾਬ ਦਾ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਇਹ ਦਾਅਵਾ ਪੇਸ਼ ਕਰ ਰਹੇ ਨੇ ਕਿ 31 ਮਈ ਤੱਕ ਨਸ਼ਾ ਖਤਮ ਕਰਤਾ, ਪਰ ਅਫਸੋਸ ਦੀ ਗੱਲ ਹੈ ਕਿ ਬੀਤੇ ਦਿਨੀ ਬਠਿੰਡਾ ਜ਼ਿਲ੍ਹੇ ਦਾ ਇੱਕ ਪਿੰਡ ਹੈ BhaiBakhtaur, ਜਿਹੜਾ ਕਿ ਪਿੰਡ ਵਾਸੀਆਂ ਨੇ ਪਿੰਡ ਦੇ ਬੋਰਡ ਉੱਤੇ ਬਾਹਰ ਲਿਖ ਕੇ ਲਾਤਾ ਕਿ ਇਹ ਸਾਡਾ ਪਿੰਡ ਵਿਕਾਊ ਹੈ। ਵਿਕਾਊ ਦੇ ਕਾਰਨ ਤੁਹਾਨੂੰ ਦੱਸਦਾ ਕਿ ਇੱਕ ਪਾਸੇ ਤਾਂ ਸਰਕਾਰ ਤੇ ਪੰਜਾਬ ਪੁਲਿਸ, ਪੰਜਾਬ ਦਾ ਡੀਜੀਪੀ ਘੰਟੇ ਘੰਟੇ ਬਾਅਦ ਪ੍ਰੈਸ ਕਾਨਫਰੰਸ ਕਰਕੇ ਇਹ ਵਾਅਦਾ ਕਰ ਰਹੇ ਨੇ ਕਿ ਅਸੀਂ ਜਿਹੜਾ ਚਿੱਟਾ ਬਿਲਕੁਲ ਖਤਮ ਕਰ ਦਿੱਤਾ, ਪਰ ਚਿੱਟੇ ਵਾਲਿਆਂ ਦੇ ਹੌਸਲੇ ਹੋਰ ਜ਼ਿਆਦਾ ਬੁਲੰਦ ਹੋ ਗਏ ਨੇ। ਇੰਨੇ ਕੁ ਹੌਸਲੇ ਬੁਲੰਦ ਹੋ ਗਏ ਕਿ ਪਿੰਡ ਵਾਲਿਆਂ ਨੇ ਅੱਕੇ ਹੋਇਆਂ ਨੇ ਇਹ ਕਹਿਤਾ ਕਿ ਪਿੰਡ ਸਾਡਾ ਵਿਕਾਊ ਹੈ। ਕਾਰਨ ਕਿਉਂ ਹੈ ਵਿਕਾਊ ਦਾ? ਕਿਉਂਕਿ ਉੱਥੇ ਨਸ਼ੇ ਦਾ ਪ੍ਰਲੋਕ ਬਹੁਤ ਜ਼ਿਆਦਾ ਹੈ। ਦੂਜੇ ਕਿ ਉੱਥੋਂ ਦਾ ਇੱਕ ਫੌਜੀ ਜਿਹੜਾ ਵੀਰ ਹੈ, ਉਹਨੇ ਚਿੱਟਿਆਂ ਨੂੰ ਰੋਕਣਾ ਚਾਹਿਆ ਤੇ ਸ਼ਰੇਆਮ ਚਿੱਟੇ ਵਾਲਿਆਂ ਨੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਤੇ ਉਸ ਨੂੰ ਉਹਦੀਆਂ ਲੱਤਾਂ ਭੰਨ ਕੇ ਉਹਨੂੰ ਹਸਪਤਾਲ ਦੇ ਵਿੱਚ ਪਾ ਦਿੱਤਾ। ਮੇਰੇ ਨਾਲ ਪਿੰਡ ਵਾਸੀਆਂ ਗੱਲਬਾਤ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਕਹਿੰਦੀ ਕਿ ਨਸ਼ਾ ਖਤਮ ਕਰਤਾ, ਕਿ ਇਸ ਤਰੀਕੇ ਨਾਲ ਨਸ਼ਾ ਖਤਮ ਹੋਇਆ। ਮੇਰੇ ਨਾਲ ਲਖਵੀਰ ਬਾਈ ਹੈ, ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਗੱਲ ਕਰਦਾ। ਲਖਵੀਰ, ਕਿਵੇਂ ਵੇਖਦੇ ਹੋ ਕਿ ਇੱਕ ਪਾਸੇ ਉਹ ਐਡਾ ਸੋਹਣਾ ਸੁਨੱਖਾ ਨੌਜਵਾਨ ਤੇ ਜਿਹਦੀ ਮੈਨੂੰ ਐਂ ਲੱਗਦਾ ਕਿ ਦੋਨੇ ਲੱਤਾਂ ਹੀ ਖਤਮ ਕਰਤੀਆਂ?
ਦੇਖੋ ਬਾਈ, ਕੀ ਖੱਟਿਆ ਉਹ ਬੰਦਾ। ਰਣਵੀਰ ਸਿੰਘ ਫੌਜੀ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ, ਪੈਨਸ਼ਨ ਆਉਂਦੀ ਸੀ ਉਹਨੂੰ ਚੰਗਾ ਭਲਾ, ਉਹ ਵੀ ਘਰੇ ਬਹਿ ਸਕਦਾ ਸੀਗਾ, ਉਹਨੂੰ ਕੀ ਲੋੜ ਸੀਗਾ, ਠੀਕ ਹੈ ਨਾ। ਉਹਨੇ ਸੋਚਿਆ ਯਾਰ ਜਦੋਂ ਰਿਟਾਇਰ ਹੋ ਕੇ ਆਇਆ ਵੀ ਮੈਂ ਪਿੰਡ ਦੇ ਨੌਜਵਾਨਾਂ ਨੂੰ ਪ੍ਰੇਰਿਤ ਕਰਾਂ ਖੇਡਾਂ ਵੱਲ, ਕਿਉਂਕਿ ਖੁਦ ਉਹ ਸਪੋਰਟਸ ਕੋਟੇ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਬਾਈ। ਉਹਨੇ ਸੋਚਿਆ ਯਾਰ ਪਿੰਡ ਦੇ ਵਿੱਚ ਚਿੱਟਾ ਬਹੁਤ ਵੱਧ ਰਿਹਾ, ਮੈਂ ਰੋਕਾਂ। ਕਮੇਟੀ ਬਣਾਈ ਅਸੀਂ ਸਾਰੀ 30-40 ਮੁੰਡਿਆਂ ਨੇ ਕਮੇਟੀ ਬਣਾਈ, ਕਮੇਟੀ ਦਾ ਗਠਨ ਕੀਤਾ। ਸਭ ਤੋਂ ਵੱਧ ਜਿਵੇਂ ਆਪਾਂ ਕਹਿ ਦਈਏ ਐਕਟਿਵ ਰਣਵੀਰ ਸਿੰਘ ਫੌਜੀ ਹੁੰਦਾ ਸੀਗਾ। ਇਹ ਕਹਿੰਦਾ ਹੁੰਦਾ ਸੀ ਯਾਰ ਆਪਾਂ ਵਿਕਣ ਨਹੀਂ ਦੇਣਾ। ਪਰ ਜਿਹੜਾ ਚਿੱਟਾ ਵੇਚਣ ਵਾਲੇ ਤਸਕਰ ਸੀਗੇ, ਇਹ ਕਹਿੰਦੇ ਸੀ ਹਿੱਕ ਦੇ ਜ਼ੋਰ ਤੇ ਜਿਹੜਾ ਚਿੱਟਾ ਵੇਚਾਂਗੇ, ਸਾਨੂੰ ਰੋਕ ਕੇ ਦਿਖਾ ਦਿਓ। ਪਹਿਲਾਂ ਵੀ ਇਹਨਾਂ ਨੇ ਦੋ ਨੌਜਵਾਨਾਂ ਦੀਆਂ ਲੱਤਾਂ ਤੋੜਤੀਆਂ, ਉਹ ਨੌਜਵਾਨ ਬੋਲੇ ਨਹੀਂ ਕਿਉਂਕਿ ਉਹ ਇਕੱਲੇ ਇਕੱਲੇ ਸੀਗੇ ਘਰਾਂ ਦੇ, ਉਹਨਾਂ ਦੇ ਮਾਪੇ ਡਰ ਗਏ, ਕਹਿੰਦੇ ਯਾਰ ਪੁੱਤ ਇਹ ਤਾਂ ਗੁੰਡੇ ਬੰਦੇ ਨੇ। ਪਰ ਜਿਵੇਂ ਕਹਿੰਦੇ ਨਾ ਵੀ ਅੱਤ ਤੇ ਖੁਦਾ ਦਾ ਬੈਰ ਹੁੰਦਾ ਆ, ਤਾਂ ਜਮਾਂ ਹੀ ਇਹਨਾਂ ਨੇ ਅੱਤ ਚੱਕ ਲਈ ਯਾਰ। ਇਹਨੂੰ ਵਿਚਾਰੇ ਨੂੰ ਖੇਤੋਂ ਆ ਰਿਹਾ ਸੀਗਾ ਇਹ, ਖੇਤੋਂ ਆਉਂਦੇ ਨੂੰ ਪਹਿਲਾਂ ਮੋਟਰਸਾਈਕਲ ਤੇ ਆਉਂਦੇ ਨੂੰ ਗੱਡੀ ਮਾਰੀ, ਗੱਡੀ ਮਾਰ ਕੇ ਲਿਆ ਕੇ ਇਹਨਾਂ ਕੋਲੇ ਕੁਹਾੜੀਆਂ, ਰਾੜ, ਪਿਸਟਲ, ਰਿਵਾਲਵਰ, ਨਜਾਇਜ਼ ਅਸਲੇ, ਪਹਿਲਾਂ ਪਿੰਡ ਦੇ ਬਾਹਰ ਵੀ ਫਾਇਰ ਕਰਕੇ ਆਏ, ਪਿੰਡ ਦੇ ਵਿੱਚ ਵੀ ਫਾਇਰ ਕੀਤੇ ਆ। ਫਿਰ ਉਹਨੂੰ ਜਦੋਂ ਸਿੱਟ ਲਿਆ ਵਿਚਾਰੇ ਨੂੰ ਤੇ ਇਹਦੀਆਂ ਕੁਹਾੜੀ ਨਾਲ ਲੱਤਾਂ ਖਤਮ ਹੀ ਕਰਤੀਆਂ। ਇੱਕ ਲੱਤ ਤੇ ਥੋੜੀ ਜਿਹੀ ਘੱਟ ਸੱਟ ਆ, ਟੁੱਟੀ ਤਾਂ ਹੈਗੀ ਆ, ਪਰ ਦੂਜੀ ਲੱਤ ਤਾਂ ਬਿਲਕੁਲ ਹੀ ਜਿਵੇਂ ਕਹਿ ਦਈਏ ਡੈਮੇਜ ਹੀ ਕਰਤੀ ਆ। ਸੋ ਇਸ ਨੌਜਵਾਨ ਨੂੰ ਲੋੜ ਕੀ ਸੀਗੀ ਕਿ ਯਾਰ ਸੱਚ ਵਾਸਤੇ ਲੜਦਾ ਸੀ? ਗਲਤੀ ਕੀ ਸੀ ਕਿ ਸੱਚ ਵਾਸਤੇ ਲੜਦਾ ਸੀ? ਇਹ ਗਲਤੀ ਸੀ ਕਿ ਨੌਜਵਾਨੀ ਨੂੰ ਇੱਕ ਚੰਗੇ ਰਾਹ ਵੱਲ ਪਾਉਣਾ ਚਾਹੁੰਦਾ ਸੀਗਾ। ਇਹ ਗਲਤੀ ਸੀ ਕਿ ਪਿੰਡ ਦੇ ਵਿੱਚ ਸੁਧਾਰ ਕਰਨਾ ਚਾਹੁੰਦਾ ਸੀਗਾ। ਅਸੀਂ ਕਿਸੇ ਦਿਲ ਦੇ ਵਿੱਚ ਸਾਨੂੰ ਗੁੱਸਾ ਲੱਗਿਆ ਜਿਵੇਂ ਕਹਿ ਦਈਏ, ਜਾਂ ਪਿੰਡ ਦੇ ਵਿੱਚ ਜਿਹੜੀ ਆਵਾਜ਼, ਖੁੰਡਾਂ ਦੀ ਆਵਾਜ਼ ਜਿਵੇਂ ਕਹਿ ਦਈਏ, ਲੋਕ ਕਹਿੰਦੇ ਯਾਰ ਅਸੀਂ ਜਾਈਏ ਕਿੱਥੇ। ਮੈਂ ਪਿੰਡ ਦੇ ਵਿੱਚ ਸੁਬਾਹ ਗਿਆ, ਦੁਕਾਨਦਾਰ, ਮਜ਼ਦੂਰ, ਧੀਆਂ ਭੈਣਾਂ, ਮਾਵਾਂ ਸਭ ਡਰੀਆਂ ਹੋਈਆਂ ਨੇ ਬਾਈ ਪਰਮਿੰਦਰ। ਪਿੰਡ ਦੇ ਵਿੱਚ ਇਹ ਹਾਲਾਤ ਹੋਏ ਪਏ ਨੇ, ਲੋਕ ਕਹਿੰਦੇ ਆ ਯਾਰ ਅੱਜ ਇਹਦੇ ਨਾਲ ਹੋ ਗਈ, ਕੱਲ ਨੂੰ ਸਾਡੀਆਂ ਧੀਆਂ ਭੈਣਾਂ, ਸਾਡੇ ਇਕੱਲੇ ਇਕੱਲੇ ਬੱਚੇ ਬਾਹਰ ਨਿਕਲਦੇ ਆ, ਇਹ ਲੋਕ ਤਾਂ ਸਾਡੇ ਨਾਲ ਕੁਝ ਵੀ ਕਰ ਸਕਦੇ ਨੇ, ਕਿਉਂਕਿ ਇਹ ਲੋਕਾਂ ਨੂੰ ਖੌਫ ਹੀ ਨਹੀਂ ਕੋਈ, ਕਿਸੇ ਚੀਜ਼ ਦਾ ਡਰ ਨਹੀਂ ਹੈਗਾ। ਕੱਲ ਵਾਰਦਾਤ ਕਰਕੇ ਗਏ ਆ 7:30 ਵਜੇ ਸ਼ਾਮ ਨੂੰ, ਤੇ ਸਵੇਰ ਮੈਨੂੰ WhatsApp ਤੇ ਥ੍ਰੈਟ ਕਰਕੇ ਕਹਿੰਦੇ ਨੇ ਵੀ ਤੁਸੀਂ ਮੀਡੀਆ ਦੇ ਵਿੱਚ ਗੱਲ ਨਾ ਲਿਓ, ਇਹ ਨਾ ਕਰੋ, ਨਹੀਂ ਤੁਹਾਡੇ ਨਾਲ ਵੀ ਦੇਖਾਂਗੇ। ਹਾਂ ਹਾਂ, ਬਕਾਇਦਾ।
ਅੱਛਾ, ਐਡੀ ਗੱਲ ਹੈ। ਇਹ ਦੇਖੋ ਤੁਸੀਂ ਹੌਸਲੇ ਬੁਲੰਦ ਇਹਨਾਂ ਦੇ।
ਹਾਂ, ਬਕਾਇਦਾ ਜਿਹੜਾ ਮੈਨੂੰ ਹੈਗਾ ਨਾ, ਇਹਨਾਂ ਦੀਆਂ WhatsApp ਤੋਂ ਕਾਲ ਆਈ ਆ, ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰ ਰਹੇ ਹਾਂ। WhatsApp ਤੋਂ ਕਾਲਿੰਗ ਇਹਨਾਂ ਨੇ ਮੈਨੂੰ ਕੀਤੀ ਆ, ਅੱਗੇ ਤੂੰ ਕੀ ਲੈਣਾ ਆਪਦਾ, ਚੁੱਪ ਕਰ ਜਾ ਇਸ ਮਸਲੇ ਤੋਂ, ਨਹੀਂ ਅਸੀਂ ਤੈਨੂੰ ਮਾਰ ਦਾਂਗੇ, ਫਲਾਨੇ ਨੂੰ ਮਾਰ ਦਾਂਗੇ। ਮੈਂ ਕਿਹਾ ਆਪਾਂ ਸੱਚ ਲਈ ਪਹਿਲਾਂ ਵੀ ਲੜੇ ਆ, ਅੱਗੇ ਵੀ ਲੜਾਂਗੇ, ਨਾ ਇਹਨਾਂ ਦਾ ਖੌਫ ਆ ਨਸ਼ੇੜੀਆਂ ਦਾ। ਠੀਕ ਆ ਵੀ ਚੱਲ ਇੱਕ ਨੌਜਵਾਨ ਤੇ ਇਕੱਲੇ ਤੇ ਆ ਕੇ ਵਾਰ ਕਰ ਗਏ ਨੇ ਇਹ, ਕੋਈ ਗੱਲ ਨਹੀਂ, ਝੱਲਾਂਗੇ। ਜਿਵੇਂ ਕਹਿੰਦੇ ਹੁੰਦੇ ਆ ਹਨਾ ਵੀ ਸੱਚ ਦੀ ਆਵਾਜ਼ ਹਮੇਸ਼ਾ ਦਬਾਈ ਜਾਂਦੀ ਆ, ਸੱਚ ਨੂੰ ਦਬਾਇਆ ਜਾਂਦਾ। ਪਰ ਮੈਂ ਸਰਕਾਰ ਨੂੰ ਇੱਕ ਬੇਨਤੀ ਕਰੂੰਗਾ ਕਿ ਜਿਵੇਂ ਯੂਪੀ ਦੇ ਵਿੱਚ ਗੁੰਡਾਗਰਦੀ ਤੇ ਨੱਥ ਪਾਈ ਗਈ ਆ, ਉਸ ਤਰ੍ਹਾਂ ਇੱਥੇ ਵੀ ਇੱਕ ਦੋ ਉਦਾਹਰਨਾਂ ਸੈੱਟ ਹੋ ਜਾਣ, ਇਹਨਾਂ ਗੁੰਡਿਆਂ ਦੇ ਐਨਕਾਊਂਟਰ ਹੋ ਜਾਣ, ਇਹਨਾਂ ਨਸ਼ਾ ਤਸਕਰਾਂ ਦੇ ਘਰ ਫਰੋਲੇ ਜਾਣ, ਇਹਨਾਂ ਤੋਂ ਪੁੱਛਿਆ ਜਾਵੇ ਕਿ ਇਹਨਾਂ ਕੋਲੇ ਪੈਸਾ ਆਇਆ ਕਿੱਥੋਂ ਆ, ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲਣ, ਇਹਨਾਂ ਤੋਂ ਪੁੱਛਿਆ ਜਾਵੇ ਇਹਨਾਂ ਕੋਲੇ ਐਡੇ ਐਡੇ ਟਰੈਕਟਰ, ਐਡੀਆਂ ਐਡੀਆਂ ਗੱਡੀਆਂ ਕਿੱਥੋਂ ਆਈਆਂ ਨੇ। ਸੋ ਆਮ ਜੇ ਇੱਕ ਮਜ਼ਦੂਰ ਕਿਸਾਨ ਦਿਹਾੜੀਦਾਰ ਬੰਦਾ 24 ਘੰਟੇ ਗੱਡੀ ਦੇ ਵਿੱਚ ਏਸੀ ਲਾ ਕੇ ਨਹੀਂ ਘੁੰਮਦਾ, ਜਿਹੜਾ ਬੰਦਾ ਕਬੀਲਦਾਰ ਆ। ਪਰ ਇਹ ਲੋਕ 24 ਘੰਟੇ ਕਾਰਾਂ ਦੇ ਵਿੱਚ ਇਹਨਾਂ ਦੇ ਏਸੀ ਚੱਲਦੇ ਹੁੰਦੇ ਆ, ਕਿਤੇ ਇੱਧਰ ਲੰਘੇ, ਕਿਤੇ ਇੱਧਰ ਲੰਘੇ, ਕਿਉਂਕਿ 2 ਨੰਬਰ ਦਾ ਪੈਸਾ ਗਾ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਇਹੋ ਜਿਹੇ ਬੰਦਿਆਂ ਨੂੰ ਅਸਲਾ ਲਾਇਸੈਂਸ ਕਿਉਂ ਦਿੰਦੀ ਆ? ਨਾਲੇ ਇਹਨਾਂ ਤੇ ਕਿੰਨੇ ਕਿੰਨੇ ਪਰਚੇ ਨੇ, ਹਜੇ 15 ਦਿਨ ਪਹਿਲਾਂ ਤਾਂ ਬਰੀ ਹੋ ਕੇ ਆਏ ਨੇ, ਉੱਤੋਂ ਸਾਨੂੰ ਧਮਕੀਆਂ ਦਿੰਦੇ ਨੇ ਜੇ ਆਵਾਜ਼ ਚੱਕੀ ਅਸੀਂ ਮਾਰ ਦਾਂਗੇ। ਮਾਰ ਦਿਓ, ਕੋਈ ਗੱਲ ਨਹੀਂ, ਅਸੀਂ ਵੀ ਪਿੰਡ ਦੇ ਵਿੱਚ ਰਹਿੰਦੇ ਹਾਂ, ਅਸੀਂ ਕੋਈ ਡਰਦੇ ਨਹੀਂ, ਸੱਚ ਵਾਸਤੇ ਖੜੇ ਹਾਂ ਤੇ ਖੜੇ ਰਹਾਂਗੇ।
ਅੱਛਾ ਬਾਈ, ਫਾਇਰ ਵੀ ਕੀਤੇ ਨੇ ਪਿੰਡ 'ਚ?
ਹਾਂ, ਫਾਇਰ ਕੀਤੇ ਆ, ਪਿੰਡ ਦੀ ਫਿਰਨੀ ਤੇ ਇਹਨਾਂ ਨੇ 8-9 ਫਾਇਰ ਕੀਤੇ ਆ। ਜਦੋਂ ਪੁਲਿਸ ਇਹਨਾਂ ਦਾ ਅਸਲਾ ਜਿਹੜਾ ਬਰਾਮਦ ਕਰੂਗੀ, ਬਕਾਇਦਾ ਚੈੱਕ ਹੋਊ, ਬਕਾਇਦਾ ਇਹਨਾਂ ਤੋਂ ਚੈੱਕ ਹੋਵੇ ਵੀ ਇਹ ਇਹਨਾਂ ਨੂੰ ਕਾਰਤੂਸ ਕਿੱਥੋਂ ਮਿਲਦੇ ਨੇ ਇੰਨੇ ਇੰਨੇ। ਨਹੀਂ, ਆਮ ਜੇ ਆਪਾਂ ਲਾਇਸੈਂਸੀ ਦੇਖੀਏ ਤਾਂ ਇੱਕ ਡੱਬੀ ਵੱਧ ਤੋਂ ਵੱਧ ਬੰਦਾ ਆਪਦੀ ਸੇਫਟੀ ਵਾਸਤੇ ਰੱਖਦਾ, ਪਰ ਇਹ ਲੋਕ ਰੋਜ਼ ਫਾਇਰ ਕਰਦੇ ਨੇ, ਰੋਜ਼ ਫਾਇਰਿੰਗ ਹੁੰਦੀ ਹੈ ਇਹਨਾਂ ਦੀ ਪਿੰਡ ਦੇ ਵਿੱਚੋਂ। ਸਾਡੀ ਗੱਲ ਤੇ ਭਾਵੇਂ ਯਕੀਨ ਨਾ ਕਰਿਓ, ਪਿੰਡ ਦੇ ਵਿੱਚੋਂ ਜਾ ਕੇ ਪੁੱਛ ਲਓ, ਪਿੰਡ ਦੇ ਲੋਕ ਇੰਨੇ ਡਰੇ ਹੋਏ ਨੇ, ਪਿੰਡ ਦੇ ਧੀਆਂ ਭੈਣਾਂ ਦੇ, ਪਿੰਡ ਦੇ ਕਿਸਾਨਾਂ ਦੇ ਦਿਲਾਂ ਦੇ ਵਿੱਚ ਐਡਾ ਖੌਫ ਆ ਕਿ ਯਾਰ ਹੋਇਆ ਹੋ ਕੀ ਗਿਆ ਸਾਡੇ ਪੰਜਾਬ ਨੂੰ ਯਾਰ, ਜਿੱਥੇ ਅਸੀਂ ਮਿਸਾਲਾਂ ਦਿੰਦੇ ਹੁੰਦੇ ਸੀ ਕਿ ਸਾਡਾ ਪੰਜਾਬ ਇੱਕ ਹੱਕ ਸੱਚ ਦੀ ਲੜਾਈ ਲਈ ਲੜਨ ਵਾਲਾ, ਪਰ ਅੱਜ ਆਪਣਾ ਪੰਜਾਬ ਯੂਪੀ ਤੇ ਬਿਹਾਰ ਤੋਂ ਵੀ ਮਾੜਾ ਹੋ ਗਿਆ। ਸੋ ਬਾਈ ਇੱਕ ਹੀ ਬੇਨਤੀ ਆ ਸਾਡੀ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ, ਲੋਕਾਂ ਨੂੰ ਵੀ ਸਾਡੀ ਅਪੀਲ ਆ, ਜੇ ਤੁਸੀਂ ਵੀਡੀਓ ਦੇਖਦੇ ਹੋ ਕਿਰਪਾ ਕਰਕੇ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਇਹ ਸਾਡੀ ਵੀਡੀਓ ਪਹੁੰਚਦੀ ਕਰਿਓ ਕਿ ਉਸ ਨੌਜਵਾਨ ਨੇ ਕੀ ਖੱਟਿਆ। ਉਹ ਪਿਆ ਲੱਤਾਂ ਤੋੜੀਆਂ, ਬੈੱਡ ਤੇ ਪਿਆ ਗਾ ਸਰਕਾਰੀ ਪ੍ਰਾਈਵੇਟ ਹਸਪਤਾਲ 'ਚ। ਸੋ ਉਹਨੇ ਕੀ ਖੱਟ ਲਿਆ? ਸਿਰਫ ਕਾਹਦੇ ਲਈ? ਇੱਕ ਨੌਜਵਾਨੀ ਨੂੰ ਚੰਗੇ ਰਾਹ ਪਾਉਂਦਾ ਸੀ, ਇੱਕ ਸਪੋਰਟਸ ਕੋਟੇ ਦਾ ਸੋਹਣਾ ਸੁਨੱਖਾ ਨੌਜਵਾਨ, ਇਹਨਾਂ ਨੇ ਲੱਤਾਂ ਤੋੜ ਕੇ ਉਹ ਮੰਜੇ 'ਚ ਪਾਤਾ, ਕਿਉਂਕਿ ਇਹਨਾਂ ਨੂੰ ਡਰ ਨਹੀਂ।
ਅੱਛਾ ਜੀ, ਸਰਕਾਰ ਤਾਂ ਵਾਅਦੇ ਕਰ ਰਹੀ ਹੈ, ਪ੍ਰੈਸ ਕਾਨਫਰੰਸ ਪੰਜਾਬ ਦਾ ਡੀਜੀਪੀ ਕਰ ਰਿਹਾ ਘੰਟੇ ਘੰਟੇ ਬਾਅਦ, ਅਗੇ ਨਸ਼ਾ ਤਸਕਰ ਬਹੁਤ ਫੜ ਲਏ, ਆਹ ਨਸ਼ਾ ਤਸਕਰ ਸ਼ਰੇਆਮ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਨੇ।
ਸ਼ਰੇਆਮ ਨੰਗਾ ਨਾਚ ਕਰਕੇ ਗਏ ਆ, ਲਲਕਾਰੇ ਮਾਰ ਕੇ ਗਏ ਆ, ਲੱਤਾਂ ਤੋੜ ਕੇ ਗਏ ਆ। ਹੋਰ ਦੇਖੋ, ਰਾਤ ਜਦੋਂ ਪੁਲਿਸ ਇਹਦੇ ਪਿਓ ਇਹਨਾਂ ਦੇ ਘਰੇ ਪਹੁੰਚੀ ਹੈ ਨਾ, ਇਹਦਾ ਪਿਓ ਉੱਥੇ ਪੁਲਿਸ ਨੂੰ ਕਹਿੰਦਾ ਅਸੀਂ ਤਾਂ ਪੁਲਿਸ ਨੂੰ 20,000 ਦਿੰਦੇ ਹਾਂ, ਤੁਸੀਂ ਸਾਨੂੰ ਫੜਨ ਆ ਗਏ। ਇੱਥੋਂ ਤੱਕ ਹਾਲਾਤ ਹੋਏ ਪਏ ਨੇ ਬਾਈ, ਕਿਹੜੀਆਂ ਗੱਲਾਂ ਕਰਦੇ ਆ ਆਪਾਂ। ਸ਼ਰੇਆਮ ਲਲਕਾਰੇ ਮਾਰ ਕੇ ਗਏ ਆ। ਹੁਣ ਵੀ ਪਿੰਡ ਦੇ ਵਿੱਚ ਲੋਕਾਂ ਨੂੰ ਫੋਨ ਕਰਕੇ ਕਹਿ ਰਹੇ ਨੇ ਕੀ ਕਰ ਲਓਗੇ ਸਾਡਾ। ਪਰ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈਗਾ। ਗੁੱਸਾ ਸਾਨੂੰ ਇਹ ਆਉਂਦਾ, ਜੇ ਰਣਵੀਰ ਸਿੰਘ ਬੰਦਾ ਰਾਜਨੀਤਿਕ ਹੁੰਦਾ ਜਾਂ ਰਣਵੀਰ ਸਿੰਘ ਦਾ ਕੋਈ ਪਰਸਨਲ ਮੁੱਦਾ ਹੁੰਦਾ, ਕੋਈ ਵੱਟ ਦਾ ਰੌਲਾ ਹੁੰਦਾ, ਕੋਈ ਹੋਰ ਰੌਲਾ ਹੁੰਦਾ, ਅਸੀਂ ਵਿੱਚ ਨਹੀਂ ਆਉਂਦਾ ਸੀ, ਸਾਡਾ ਪਿੰਡ ਨਹੀਂ ਵਿੱਚ ਆਉਣਾ ਸੀ। ਕਿਉਂ? ਇਹਨਾਂ ਦਾ ਨਿੱਜੀ ਰੌਲਾ ਨਹੀਂ ਹੈਗਾ ਇਹ, ਇਹ ਸਾਰੇ ਪਿੰਡ ਦਾ ਰੌਲਾ, ਪਿੰਡ ਦੀ ਜਵਾਨੀ ਦਾ ਰੌਲਾ, ਪਿੰਡ ਦੀਆਂ ਧੀਆਂ ਭੈਣਾਂ ਦਾ ਰੌਲਾ। ਕੱਲ੍ਹ ਨੂੰ ਇਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣਗੇ, ਸਾਡੇ ਘਰਾਂ 'ਚ ਵੜਨਗੇ ਇਹ ਲੋਕ, ਜੇ ਅੱਜ ਸਰਕਾਰਾਂ ਨੇ ਨਾ ਨੱਥ ਪਾਈ ਤਾਂ। ਸੋ ਇਹੀ ਮੰਗ ਕਰਦੇ ਆ, ਇਹੋ ਜਿਹੇ ਲੋਕਾਂ ਤੇ ਸਖਤ ਤੋਂ ਸਖਤ ਆ ਜਿਹੜੀ ਕਾਰਵਾਈ। ਭਗਵੰਤ ਮਾਨ ਸਾਹਿਬ ਦਾ ਬੁਲਡੋਜ਼ਰ ਉਡੀਕਦੇ ਹਾਂ ਅਸੀਂ, ਸਾਡੇ ਪਿੰਡ ਕਦੋਂ ਆਊਗਾ।
ਬਿਲਕੁਲ, ਇਹੋ ਜਿਹੇ ਲੋਕਾਂ ਤੇ ਬੁਲਡੋਜ਼ਰ ਚੱਲਣਾ ਚਾਹੀਦਾ ਜਿਹੜੇ ਲੋਕ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਬਾਈ ਜੀ, ਦੂਸਰੀ ਗੱਲ, ਜਿਸ ਤਰੀਕੇ ਨਾਲ ਤੁਸੀਂ ਲਿਖ ਕੇ ਲਾਤਾ ਕਿ ਸਾਡਾ ਪਿੰਡ ਵਿਕਾਊ ਹੈ, ਇੰਨਾ ਦੁਖੀ ਹਿਰਦੇ ਨਾਲ ਲਿਖ ਕੇ ਲਾਇਆ?
ਬਾਈ ਦੁਖੀ ਹੋਣਾ ਹੀ ਆ ਪਰਮਿੰਦਰ, ਅਸੀਂ ਕਿਹੜੇ ਰਾਹ ਕਿੱਥੇ ਜਾਈਏ ਅਸੀਂ? ਸਾਨੂੰ ਜਦੋਂ ਘਰੋਂ ਨਹੀਂ ਨਿਕਲਣ ਦਿੰਦੇ, ਅਸੀਂ ਤਾਂ ਘਰਾਂ ਦੇ ਵਿੱਚ ਕਈ ਵਾਰੀ ਗੱਲਾਂ ਕਰਨ ਲੱਗ ਜਾਂਦੇ। ਜੇ ਇਹੋ ਜਿਹੇ ਗੁੰਡਿਆਂ ਨੇ ਸਾਡਾ ਇਕੱਲੇ ਇਕੱਲੇ ਪੁੱਤ ਨੇ ਸਾਡੇ ਪਿੰਡ ਦੇ ਵਿੱਚ ਨੌਜਵਾਨ ਬਹੁਤੇ ਵਧੀਆ ਸਾਡੇ ਪੜ੍ਹਾਈਆਂ ਕਰਦਾ, ਕੋਈ ਖੇਤੀਬਾੜੀ ਕਰਦਾ। ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਜ਼ਰੂਰ ਆ ਬਹੁਤ ਜ਼ਿਆਦਾ, ਪਰ ਸਾਡੇ ਪਿੰਡ ਦੇ ਬਹੁਤੇ ਨੌਜਵਾਨ ਨਸ਼ਾ ਕਰਦੇ ਨਹੀਂ ਹੈ। ਇਸ ਗੱਲ ਦਾ ਸਾਨੂੰ ਅਸੀਂ ਜਿਵੇਂ ਕਹਿ ਦਈਏ ਨਾ ਵੀ ਬਹੁਤੇ ਨਹੀਂ ਕਰਦੇ, ਘੱਟ ਗਿਣਤੀ ਦੇ ਕਰਦੇ ਆ। ਬਹੁਤੇ ਨੌਜਵਾਨ ਸਾਡੇ ਗੇਮਾਂ ਵੱਲ ਨੇ। ਸਾਡੇ ਪਿੰਡ ਦੇ ਜ਼ਿਆਦਾ ਨੌਜਵਾਨ ਫੌਜੀ ਨੇ, ਪੁਲਿਸ ਦੇ ਵਿੱਚ ਨੇ, ਹਨਾ। ਪਰ ਉਹਨਾਂ ਦੇ ਮਨਾਂ 'ਚ ਬਾਈ ਡਰ ਹੀ ਐਡਾ ਹੋਇਆ ਪਿਆ ਯਾਰ ਵੀ ਇਹ ਤਾਂ ਬੰਦਾ ਮਾਰਨ ਲੱਗੇ, ਲੱਤਾਂ ਤੋੜਨ ਲੱਗੇ ਯਾਰ, ਕਮਾਲ ਆ। ਜੇ ਤੁਸੀਂ ਗੁੰਡਾਗਰਦੀ ਕਰਨੀ ਆ ਯਾਰ, ਕੋਈ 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 ਤਰੀਕਾ ਹੁੰਦਾ ਯਾਰ, ਆਹ ਥੋੜਾ ਤਰੀਕਾ ਯਾਰ, ਵਿਚਾਰੇ ਦੀਆਂ ਲੱਤਾਂ ਤੋੜ ਕੇ ਸਾਰੀ ਉਮਰਦਾਰੀ ਕਰਕੇ ਮੰਜੇ 'ਚ ਪਾਤਾ ਯਾਰ, ਘਰੇ ਆ ਕੇ ਮਾਰ ਕੇ ਗਏ ਆ। 307 ਲੱਗਣੀ ਚਾਹੀਦੀ ਆ, ਜਿੰਨੀਆਂ ਵੀ ਸਖਤ ਤੋਂ ਸਖਤ ਧਾਰਾਵਾਂ ਨੇ ਕਿ ਇਹ ਬੰਦੇ 5 ਸਾਲ 10 ਸਾਲ ਜੇਲ੍ਹ ਦੇ ਵਿੱਚੋਂ ਬਾਹਰ ਨਾ ਆਉਣ।
ਤੇ ਜੇ ਹੋ ਸਕਦਾ ਤਾਂ ਅਸੀਂ ਇਹ ਮੰਗ ਕਰਦੇ ਹਾਂ, ਇਹੋ ਜਿਹੇ ਗੁੰਡਿਆਂ ਤੇ ਇੱਕ ਇਹੋ ਜਿਹੀ ਉਦਾਹਰਨ ਪੰਜਾਬ ਸਰਕਾਰ ਸੈੱਟ ਕਰ ਦੇਣਾ ਕਿ ਜੇ ਇਹੋ ਜਿਹਿਆਂ ਦੇ 2-4 ਦਿਨ ਐਨਕਾਊਂਟਰ ਹੋ ਜਾਣ ਤੇ ਮਜਾਲ ਆ ਕਿ ਇਹ ਯੂਪੀ ਵਾਂਗੂ ਖੰਘ ਵੀ ਜਾਣ ਗੁੰਡੇ। ਸੋ ਬਾਈ ਇਹ ਫੈਸਲਾ ਲੈਣਾ ਪੈਣਾ, ਸਰਕਾਰਾਂ ਨੂੰ ਵੀ ਸਖਤ ਫੈਸਲਾ ਲੈਣਾ ਪੈਣਾ। ਜਿੰਨਾ ਚਿਰ ਇਹੋ ਜਿਹੇ ਸਖਤ ਸਖਤ ਫੈਸਲੇ ਆ ਜਿਹੜੇ ਨਹੀਂ ਹੁੰਦੇ ਨਾ, ਸੋ ਇਹ ਗੁੰਡਾਗਰਦੀ ਦਾ ਨੰਗਾ ਨਾਚ।
ਅੱਛਾ, ਜਿਵੇਂ ਜਿਵੇਂ ਡੀਜੀਪੀ ਪੰਜਾਬ ਉਹ ਬਾਰ-ਬਾਰ ਪ੍ਰੈਸ ਕਾਨਫਰੰਸਾਂ ਕਰ ਰਿਹਾ, ਅਸੀਂ ਆਹ ਕਰਤਾ, ਆਹ ਕਰਤਾ, ਫਿਰ ਉਹਨਾਂ ਨੂੰ ਤੁਰੰਤ ਵੀ ਐਕਸ਼ਨ ਲੈਣਾ ਚਾਹੀਦਾ ਸੀ ਨਾ। ਕਿੱਡੇ ਕਿੱਥੇ ਜਾ ਸਕਦੇ ਨੇ ਇਹ? ਕਿੱਥੇ ਕਿ ਇਹਨਾਂ ਨੂੰ ਕੋਈ ਧਰਤੀ ਥੋੜੀ ਖਾ ਗਈ ਇਹਨਾਂ ਨੂੰ, ਕਿੱਥੇ ਗਈ ਹੈ?
ਹਾਂ, ਨਹੀਂ ਤਾਂ ਤੇ ਰਣਵੀਰ ਸਿੰਘ ਦਾ ਮੋਬਾਈਲ ਲੈ ਕੇ ਗਏ ਨੇ ਚੱਕ ਕੇ ਨਾਲ। ਇਹ ਰਣਵੀਰ ਸਿੰਘ ਦੇ ਮੋਬਾਈਲ ਦੀ ਲਾਸਟ ਲੋਕੇਸ਼ਨ ਝੁਨੀਰ ਕੋਲੇ ਕੋਈ ਪਿੰਡ ਆ ਇਸ ਗੁਰਪ੍ਰੀਤ ਸਾਹਨੇਵਾਲ, ਸਾਹਨੇਵਾਲ ਇਸ ਦੀ ਭੂਆ ਗੁਰਪ੍ਰੀਤ ਸਿੰਘ ਦੀ, ਉੱਥੇ ਹੋਊਗਾ, 100% ਉੱਥੇ ਹੋਊਗਾ। ਹਾਂ, ਆਸੇ-ਪਾਸੇ ਕੋਈ ਰਿਸ਼ਤੇਦਾਰੀਆਂ 'ਚ ਫਰੋਲਣ ਕੁਛ, ਕਿੱਥੇ ਭੱਜ ਜਾਣਗੇ? ਪੰਜਾਬ ਪੁਲਿਸ ਤੋਂ ਕੋਈ ਗੁੱਝਾ ਰਿਹਾ ਕੁਛ? ਜੇ ਸਰਕਾਰ ਪੁਲਿਸ ਆਪਦੀ ਆਈ ਤੇ ਆ ਜੇ, ਕਿੱਥੇ ਭੱਜ ਲੈਣਗੇ ਇਹ?
5 ਕਿਲੋ ਗੁੜ ਤਾਂ
ਪੰਜਾਬ ਪੁਲਿਸ ਕੋਲੇ ਐਡੀ ਪਾਵਰ ਆ, ਪੰਜਾਬ ਪੁਲਿਸ ਐਡੀ ਤਗੜੀ ਚੀਜ਼ ਆ ਕਿ ਵਿਦੇਸ਼ਾਂ 'ਚੋਂ ਵੀ ਬੰਦੇ ਚੱਕ ਲਿਆਉਂਦੀ ਆ ਜੇ ਆਪਦੀ ਆਈ ਤੇ ਆ ਜੇ।
ਅਸੀਂ 5 ਕਿਲੋ ਗੁੜ ਤਾਂ ਲੁੱਕ ਕੇ ਪਾਉਂਦੇ ਆ, ਉਹ ਤਾਂ ਆ ਕੇ ਘੰਟੇ 'ਚ ਫਰੋਲ ਲੈਂਦੇ, ਤੇ ਇਹ ਬੰਦੇ ਨਹੀਂ ਫੜ ਸਕਦੇ। ਗਈ ਕਿੱਥੇ ਆ ਪੁਲਿਸ? ਜਦੋਂ ਰਾਤ ਨੂੰ ਗੁੜ ਤਾਂ ਅਸੀਂ ਲੁੱਕ ਕੇ ਪਾਉਂਦੇ ਆ, ਤੜਕੇ 4 ਵਜੇ ਪੰਜਾਬ ਪੁਲਿਸ ਆ ਜਾਂਦੀ ਹੈ, ਤੇ ਗੁੰਡਿਆਂ ਦਾ ਇਹਨਾਂ ਨੂੰ ਪਤਾ ਨਹੀਂ। ਉਹ ਤਾਂ ਅਸੀਂ ਕਿਸੇ ਨੂੰ ਦੱਸਿਆ ਵੀ ਨਹੀਂ ਹੁੰਦਾ। ਇਹਨਾਂ ਕੋਲ ਰਾਤ ਦੀ ਲੋਕੇਸ਼ਨ ਲੱਗ ਰਹੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈ ਕਿੱਥੇ ਕਹਿੰਦਾ।
ਸਹੀ ਗੱਲ ਆ, ਦਾ ਜਵਾਨ ਪੁੱਤ ਸ਼ਰੇਆਮ ਕੁੱਟ ਕੇ, ਲੱਤਾਂ ਤੋੜ ਕੇ ਤੁਸੀਂ ਉਹ
ਮੋਬਾਈਲ ਦੱਸੀ ਜਾਂਦਾ, ਮੋਬਾਈਲ ਦੱਸੀ ਜਾਂਦਾ ਕਹਿੰਦਾ।
ਹਜੇ ਧਮਕੀਆਂ ਦੇਈ ਜਾਂਦੇ ਆ ਜੀ।
ਹਜੇ ਧਮਕੀਆਂ ਦੇਈ ਜਾਂਦੇ ਨੇ।
ਹਾਂ, ਮੋਬਾਈਲ ਦੱਸੀ ਜਾਂਦਾ। ਬਾਕੀ ਸਿਰੇ।
ਤੁਸੀਂ ਇਹ ਗੱਲ ਕੀਤੀ ਵੀ ਧਮਕੀਆਂ ਦੇ ਰਹੇ ਨੇ, ਪੁਲਿਸ ਨੂੰ ਦੱਸਿਆ ਵੀ ਸ਼ਰੇਆਮ ਧਮਕੀਆਂ ਆ ਰਹੀਆਂ ਮੈਨੂੰ?
ਹਾਂ, ਮੈਂ ਸਕਰੀਨ ਸ਼ਾਟ ਜਿਹੜੇ ਮੈਡਮ ਡੀਐਸਪੀ ਹਿਨਾ ਗੁਪਤਾ ਜੀ ਨੂੰ ਮੈਂ ਭੇਜਿਆ। ਮੈਂ ਕਿਹਾ ਮੈਡਮ ਆਹ ਦੇਖੋ ਥ੍ਰੈਟਸ ਆ ਰਹੀਆਂ ਨੇ। ਮੈਡਮ ਕਹਿੰਦੇ ਅਸੀਂ ਚੱਕ ਰਹੇ ਹਾਂ, ਇਹਨਾਂ ਦੀ ਲੋਕੇਸ਼ਨ ਲੱਭ ਰਹੇ ਹਾਂ WhatsApp ਦੀ। ਆਪਾਂ ਨੂੰ ਨਹੀਂ ਪਤਾ ਵੀ WhatsApp ਦੀ ਲੋਕੇਸ਼ਨ ਚੱਕੀ ਜਾਂਦੀ ਹੈ ਜਾਂ ਨਹੀਂ ਚੱਕੀ ਜਾਂਦੀ। ਜਦੋਂ ਬੰਦੇ ਦਾ ਫੋਨ ਹੀ ਆਉਣਾ, ਲੋਕੇਸ਼ਨ ਤਾਂ ਕਿਵੇਂ ਨਾ ਚੱਕੀ ਜਾਵੇ? ਜਦੋਂ ਥ੍ਰੈਟਸ ਦੇ ਰਿਹਾ ਪਿੰਡ ਦੇ ਵਿੱਚ, ਹੋਰਾਂ ਨੌਜਵਾਨਾਂ ਨੂੰ ਵੀ ਕਹਿ ਰਿਹਾ ਜੇ ਤੁਸੀਂ ਐਂ ਕੀਤਾ ਬਾਹ ਕੀਤਾ, ਪਰ ਸਾਡੇ ਪਿੰਡ ਦਾ ਨੌਜਵਾਨ, ਸਾਡੇ ਪਿੰਡ ਦਾ ਬਜ਼ੁਰਗ, ਸਾਡੇ ਪਿੰਡ ਦੀਆਂ ਮਾਵਾਂ ਇਸ ਵਾਰ ਪਿੱਛੇ ਨਹੀਂ ਹਟਣਗੀਆਂ।
ਇਹ ਹਾਲਾਤ ਨੇ। ਬਾਈ ਵਰਗੇ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਕਹਿੰਦੇ ਵਿਚਾਰੇ ਦੀਆਂ ਲੱਤਾਂ ਟੁੱਟੀਆਂ ਗਈਆਂ ਸੀ, ਵੀਡੀਓ ਨਹੀਂ ਤੁਹਾਨੂੰ ਦਿਖਾ ਸਕਦੇ। ਇੰਨੇ ਮਾੜੇ ਤਰੀਕੇ ਨਾਲ ਇੱਕ ਫੌਜੀ ਨੂੰ, ਸਪੋਰਟਸਮੈਨ ਨੂੰ ਕੁੱਟਿਆ ਗਿਆ ਕਿ ਵੇਖ ਕੇ ਤੁਹਾਡੀ ਰੂਹ ਕੰਬ ਜਾਊਗੀ। ਇੰਨੇ ਤਾਂ ਮੈਂ ਕਹਿੰਦਾ ਕੰਧ ਨੂੰ ਡੰਡੇ ਨਹੀਂ ਮਾਰਦਾ ਜਿਸ ਤਰੀਕੇ ਨਾਲ ਵਿਚਾਰੇ ਦੇ ਰਾੜਾਂ ਮਾਰ ਕੇ ਉਹ ਹਸਪੀਟਲ ਦੇ ਵਿੱਚ ਪਾਇਆ ਪਿਆ। ਸਾਰੀ ਉਮਰ ਦਾ ਉਹ ਆਰੀ ਕਰਤਾ। ਕੀ ਕਸੂਰ ਸੀ ਉਹਦਾ? ਉਹ ਪੰਜਾਬ ਦੇ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਂਦਾ ਸੀ, ਇਹ ਕਸੂਰ ਸੀ ਉਹਦਾ, ਜਾਂ ਕਿ ਪੰਜਾਬ ਦੇ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਂਦਾ ਸੀ? ਇਹੋ ਜਿਹੇ ਨੌਜਵਾਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹੋ ਜਿਹੇ ਗੈਂਗਸਟਰਾਂ ਖਿਲਾਫ, ਇਹੋ ਜਿਹੇ ਨਸ਼ਿਆਂ ਵਾਲਿਆਂ ਦੇ ਖਿਲਾਫ, ਕਿ ਇੱਕ ਐਗਜ਼ਾਮਪਲ ਸੈੱਟ ਹੋਵੇ ਕਿ ਸਾਡੀ ਪੰਜਾਬ ਦੀ ਜਵਾਨੀ ਨੂੰ ਇਹ ਹੋਰ ਬਰਬਾਦ ਨਾ ਕਰਨ। ਧੰਨਵਾਦ।